ਨਹੀਂ, ਡਰਨ ਵਾਲੀ ਗੱਲ ਕੀ?
ਹੋਰ ਕੀ ਹੈ? ਤੁਸੀਂ ਇੰਨੀ ਗੱਲ ਵੀ ਨਹੀਂ ਸਾਡੀ ਸੁਣਦੇ। ਸਰਦਾਰ ਸਾਹਿਬ, ਅਕਾਲ ਤਖਤ ਸਾਹਿਬ ਦਾ ਜਥੇਦਾਰ ਆ, ਜੇ ਤਖਤ ਦਾ ਦਫ਼ਤਰ ਹੈ ਤੇ ਅਸੀਂ ਇਸ ਤਰ੍ਹਾਂ ਹੈ ਤਾਂ ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੈ ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਸਾਹਿਬ ਨੂੰ ਇੱਥੇ ਪੱਤਰ ਦੇਣ ਵਾਸਤੇ ਆਏ ਸਾਂ। ਉਹ ਖੁਦ ਇੱਥੇ ਹਾਜ਼ਰ ਨਹੀਂ ਹੈਗੇ, ਜਿਸ ਕਰਕੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਮੈਂ ਇਹ ਪੱਤਰ ਜਿਹੜਾ ਇਹ ਉਹਨਾਂ ਦੇ ਦਫ਼ਤਰ ਸਕੱਤਰ ਨੂੰ ਇੱਥੇ ਜਿਹੜਾ ਇਹ ਦੇ ਰਿਹਾ। ਲੇਕਿਨ ਅਫਸੋਸ ਹੈ ਕਿ ਇਹ ਮੇਰੇ ਤੋਂ ਪੱਤਰ ਵੀ ਇੱਥੇ ਜਿਹੜਾ ਇਹ ਲੈਣ ਨੂੰ ਤਿਆਰ ਨਹੀਂ ਹੈ। ਹੁਣ ਅਫਸੋਸ ਹੈ ਕਿ ਜੇਕਰ ਅਸੀਂ ਆਪਣੀ ਕੌਮੀ ਮੁੱਦਿਆਂ ਦੀ ਫਰਿਆਦ ਕਰਨੀ ਹੈ ਤੇ ਉਹ ਕਿਹਦੇ ਕੋਲ ਕਰਨੀ ਹੈ? ਕਿ ਦਫ਼ਤਰ ਸਕੱਤਰ ਹੋਣ ਦੇ ਨਾਤੇ ਇਹਨਾਂ ਦੀ ਇੱਕ ਜ਼ਿੰਮੇਵਾਰੀ ਹੈ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰਨੀ, ਸਿਰਫ ਮੇਰੇ ਤੋਂ ਇੱਕ ਪੱਤਰ ਹੀ ਲੈਣਾ। ਤੇ ਉਹ ਪੱਤਰ ਵੀ ਇਹ ਜਿਹੜਾ ਸਾਡੇ ਤੋਂ ਇਹ ਲੈਣ ਵਾਸਤੇ ਤਿਆਰ ਨਹੀਂ ਹੈਗੇ। ਇਹ ਕਹਿੰਦੇ ਨੇ ਵੀ ਇੱਥੇ ਬੋਲਣਾ ਨਹੀਂ। ਜੇ ਇੱਥੇ ਬੋਲਣਾ ਨਹੀਂ ਤਾਂ ਅਸੀਂ ਬੋਲਣਾ ਕਿੱਥੇ ਆ? ਇਹ ਤਾਂ ਸਾਨੂੰ ਦੱਸ ਦੇਣ ਵੀ ਕੀ ਅਸੀਂ ਜਿਹੜਾ ਇਹ ਉੱਥੇ ਹੁਣ ਸਾਰੀਆਂ ਜਿਹੜੀਆਂ ਗੱਲਾਂ ਨੇ ਇੱਥੇ ਜਾ ਕੇ ਨਾਗਪੁਰ ਅਸੀਂ ਜਾ ਕੇ ਬੋਲਣਾ, ਕੀ ਅਸੀਂ ਮੋਦੀ ਕੋਲੇ ਜਾ ਕੇ ਬੋਲਣਾ? ਇਹ ਜਿਹੜੀ ਗੱਲ ਹੈ, ਇਹ ਆ ਹੁਣ ਜਾ ਰਹੇ ਨੇ, ਇਹ ਦਫ਼ਤਰ ਚੋਂ ਜਾ ਰਹੇ ਨੇ, ਪੱਤਰ ਵੀ ਨਹੀਂ ਲੈ। ਚਲੋ ਨਾ ਲਓ ਜੀ ਪੱਤਰ, ਕੋਈ ਗੱਲ ਨਹੀਂ।
ਸਰਦਾਰ ਜੀ, ਬੰਦ ਕਰੋ।